ਚੰਨੀ ਸਾਹਿਬ ਹੈਗੇ ਨੇ, ਹਮੇਸ਼ਾ ਹੀ ਵਿਵਾਦਾਂ 'ਚ ਰਹੇ ਨੇ, ਚਾਹੇ ਉਹ ਕਿਸੇ ਔਰਤ ਨੂੰ ਗਲਤ ਤਰੀਕੇ ਨਾਲ ਹੱਥ ਲਾਉਣ ਦਾ ਹੋਵੇ, ਚਾਹੇ ਕਿਸੇ ਦੀ ਠੋਡੀ ਦੇ ਉੱਤੇ ਹੱਥ ਲਾਉਣ ਦਾ ਹੋਵੇ। ਅਗਰ ਇਹ ਪੰਡਤਾਂ ਨੂੰ ਲੈ ਕੇ, ਜੱਟਾਂ ਨੂੰ ਲੈ ਕੇ ਇਹੋ ਜਿਹੀ ਸ਼ਬਦਾਵਲੀ ਵਰਤੀ ਹੈ, ਕੱਲ੍ਹ ਨੂੰ ਇਹ ਕੀ ਦਰਸਾਉਣਾ ਚਾਹੁੰਦੇ ਨੇ? ਸਟੇਟ ਦੇ ਅੰਦਰ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ।
ਦੋ ਕੁੱਤੇ ਆਪਸ ਚ ਦੋ ਸੀਗੇ, ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ। ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ।
ਇਹੋ ਜਿਹਾ ਐਗਜ਼ਾਮਪਲ ਦੇ ਰਹੇ ਨੇ ਜਿਹੜੀ ਕਿ ਪੰਡਤਾਂ ਦੇ ਬਾਰੇ, ਜੱਟਾਂ ਦੇ ਬਾਰੇ ਤੇ ਮਹਿਲਾਵਾਂ ਦੇ ਬਾਰੇ, ਕਿ ਮੈਂ ਉਹ ਇਸ ਐਗਜ਼ਾਮਪਲ ਨੂੰ ਵੀ ਦੁਹਰਾਉਣਾ ਨਹੀਂ ਚਾਹੂੰਗੀ ਇਸ ਟਾਈਮ ਦੇ ਉੱਤੇ।
ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀਆਂ, ਕਦੇ ਤਾਂ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿੰਦੇ ਦੀ ਤੂੰ ਡੱਬੂ ਕੁੱਤੇ ਦੀ ਰੰਨ।
Amrita Warring ਇਸ ਚੀਜ਼ ਉੱਤੇ ਚੁੱਪ ਰਹਿੰਦੇ ਨੇ। ਇਹ ਜਿਹੜੀ ਕਾਰਵਾਈ ਹੈ Amrita Warring ਦੇ ਖਿਲਾਫ ਵੀ ਬਣਨੀ ਚਾਹੀਦੀ ਹੈ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਮਹਿਲਾਵਾਂ ਨੂੰ, ਜੱਟਾਂ ਨੂੰ ਅਤੇ ਬ੍ਰਾਹਮਣਾਂ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਹੈਗਾ, ਜਿਸ ਨੂੰ ਲੈ ਕੇ ਪੰਜਾਬ ਮਹਿਲਾ ਕਮਿਸ਼ਨ ਜਿਹੜਾ ਹੈਗਾ ਉਹ ਹਰਕਤ 'ਚ ਆਏ ਨੇ। ਸਾਡੇ ਨਾਲ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਡਾਕਟਰ Raj Lali Gill ਜੀ ਨੇ। ਮੈਡਮ, ਕਿਸ ਤਰ੍ਹਾਂ ਦਾ ਆਪਾਂ ਜਿਹੜਾ ਐਕਸ਼ਨ ਲੈ ਰਹੇ ਹੈਗੇ ਤੇ ਕੀ ਤੁਸੀਂ ਸੋਚਦੇ ਹੋ ਕਿ ਉਹ ਬਿਆਨ ਜਿਹੜਾ ਹੈਗਾ ਮਹਿਲਾਵਾਂ ਦੇ, ਬ੍ਰਾਹਮਣਾਂ ਦੇ, ਆਪਾਂ ਕਿ ਜੱਟਾਂ ਦੇ ਖਿਲਾਫ ਕਿਸ ਤਰ੍ਹਾਂ ਹੈਗਾ?
ਦੇਖੋ, ਇਹ ਜਿਹੜਾ ਵੀਡੀਓ ਇੰਨਾ ਪਪੂਲਰ ਹੋ ਚੁੱਕਿਆ, ਸਾਰੇ ਜਣਿਆਂ ਨੇ ਦੇਖਿਆ ਹੈ, ਪੂਰਾ ਕੰਟਰੀ ਦੇ ਅੰਦਰ ਇਸ ਜਿਹੜਾ ਵਾਇਰਲ ਵੀਡੀਓ ਹੈਗਾ ਦੇਖ ਰਹੇ ਨੇ ਲੋਕੀ ਕਿ ਇੱਕ ਸਾਬਕਾ ਮੰਤਰੀ ਜੋ ਐਸੀ ਇੱਕ ਪੋਜੀਸ਼ਨ ਤੇ ਰਹਿ ਚੁੱਕੇ ਨੇ, ਜ਼ਿੰਮੇਵਾਰ ਇਨਸਾਨ, ਔਰ ਇਹੋ ਜਿਹਾ ਜਿਹੜਾ ਆ ਇੱਕ ਚੋਣਾਂ ਦੇ ਦੌਰਾਨ ਇੱਕ ਪਤਾ ਨਹੀਂ ਕੀ ਖੱਟਣਾ ਚਾਹੁੰਦੇ ਸੀ ਇਹੋ ਜਿਹੀ ਗੱਲਾਂ ਕਰਕੇ, ਇਹੋ ਜਿਹਾ ਐਗਜ਼ਾਮਪਲ ਦੇ ਰਹੇ ਨੇ ਜਿਹੜੀ ਕਿ ਪੰਡਤਾਂ ਦੇ ਬਾਰੇ, ਜੱਟਾਂ ਦੇ ਬਾਰੇ ਤੇ ਮਹਿਲਾਵਾਂ ਦੇ ਬਾਰੇ, ਕਿ ਮੈਂ ਉਹ ਇਸ ਐਗਜ਼ਾਮਪਲ ਨੂੰ ਵੀ ਦੁਹਰਾਉਣਾ ਨਹੀਂ ਚਾਹੂੰਗੀ ਇਸ ਟਾਈਮ ਦੇ ਉੱਤੇ, ਕਿ ਉਹ ਇਸ ਚੀਜ਼ ਨੂੰ ਕਿੰਨੀ ਡੈਰੋਗੇਟਰੀ ਜਿਹੜੀ ਟਰਮ ਹੈਗੀ ਉਹ ਯੂਜ਼ ਕਰ ਰਹੇ ਨੇ। ਇਹ ਉਹਨਾਂ ਦੀ ਸੋਚ ਤੇ ਉਹਨਾਂ ਦਾ ਆਪਣਾ ਕਿਰਦਾਰ ਜਿਹੜਾ ਨਾ ਇਹ ਬੋਲਦਾ। ਇਹ ਅੱਜ ਦੇ ਨਹੀਂ, ਬਹੁਤ ਪੁਰਾਣੇ ਟਾਈਮ ਦੇ ਉੱਤੋਂ ਜਿਹੜੇ ਹੈਗੇ ਨੇ ਚੰਨੀ ਸਾਹਿਬ ਹੈਗੇ ਨੇ, ਹਮੇਸ਼ਾ ਹੀ ਵਿਵਾਦਾਂ 'ਚ ਰਹੇ ਨੇ, ਚਾਹੇ ਉਹ ਕਿਸੇ ਔਰਤ ਨੂੰ ਗਲਤ ਤਰੀਕੇ ਨਾਲ ਹੱਥ ਲਾਉਣ ਦਾ ਹੋਵੇ, ਚਾਹੇ ਕਿਸੇ ਦੀ ਠੋਡੀ ਦੇ ਉੱਤੇ ਹੱਥ ਲਾਉਣ ਦਾ ਹੋਵੇ। ਬਾਅਦ ਦੇ ਵਿੱਚ ਤੁਸੀਂ ਕਹਿੰਦੇ ਰਹਿੰਦੇ ਹੋ ਕਿ ਮੇਰਾ ਮਤਲਬ ਆਹ ਨਹੀਂ ਸੀ ਜਾਂ ਮੇਰਾ ਮਤਲਬ ਉਹ ਨਹੀਂ ਸੀ। ਸਭ ਤੋਂ ਸ਼ਰਮਨਾਕ ਗੱਲ ਤੇ ਇਹ ਹੈਗੀ ਆ ਕਿ ਜਦੋਂ ਇਹ ਬਿਆਨ ਦੇ ਰਹੇ ਸੀ, ਇਹੋ ਜਿਹੇ ਐਗਜ਼ਾਮਪਲ ਦੇ ਰਹੇ ਸੀ, Amrita Warring ਜੀ ਉਹਨਾਂ ਦੇ ਨਾਲ ਖੜੇ ਸੀ ਐਜ਼ ਏ ਮਹਿਲਾ। ਉਹਨਾਂ ਨੇ ਮਹਿਸੂਸ ਨਹੀਂ ਕੀਤਾ ਕਿ ਜਿਹੜੇ ਹੈਗੇ ਨੇ ਚੰਨੀ ਸਾਹਿਬ ਇਹੋ ਜਿਹਾ ਬਿਆਨ ਕਿਉਂ ਦੇ ਰਹੇ ਨੇ। ਉਹ ਉਸੇ ਟਾਈਮ ਉਹਨਾਂ ਨੂੰ ਰੋਕਦੇ, ਅਗਰ ਉਹ ਮਹਿਲਾਵਾਂ ਦੀ ਇੱਜ਼ਤ ਕਰਦੇ ਨੇ ਤੇ ਮਹਿਲਾਵਾਂ ਤੋਂ ਵੋਟਾਂ ਮੰਗਦੇ ਨੇ ਜਾ ਕੇ। ਆਫਟਰ ਆਲ ਸਟੇਟ ਦੇ ਅੰਦਰ 50% ਵੋਟ ਤੇ ਮਹਿਲਾਵਾਂ ਦੀ ਹੈ। ਅਗਰ ਤੁਸੀਂ ਉਹਨਾਂ ਨੂੰ ਕੁਝ ਸਮਝਦੇ ਨਹੀਂ, ਤੁਸੀਂ ਉਹਨਾਂ ਨੂੰ ਕੰਪੇਅਰ ਕਰ ਰਹੇ ਹੋ ਕਿਸ ਤਰੀਕੇ ਦੇ ਨਾਲ, ਗੰਦੇ ਤਰੀਕੇ ਦੇ ਨਾਲ ਕੰਪੇਅਰ ਕਰ ਰਹੇ ਹੋ। Amrita Warring ਇਸ ਚੀਜ਼ ਉੱਤੇ ਚੁੱਪ ਰਹਿੰਦੇ ਨੇ। ਇਹ ਜਿਹੜੀ ਕਾਰਵਾਈ ਹੈ Amrita Warring ਦੇ ਖਿਲਾਫ ਵੀ ਬਣਨੀ ਚਾਹੀਦੀ ਹੈ ਕਿ ਜਦੋਂ ਇਹ ਮਹਿਲਾਵਾਂ ਦੇ ਲਈ ਇੱਜ਼ਤ ਦਾ ਸਵਾਲ ਬਣਿਆ ਸੀ, ਤੁਸੀਂ ਉਸ ਟਾਈਮ ਚੁੱਪ ਰਹੇ।
ਜਦੋਂ Amrita Warring ਖੜੇ ਸੀ, ਥੋੜ੍ਹਾ ਜਿਹਾ ਮੂੰਹ ਬਣਾਉਂਦੇ ਨੇ, ਕਿ ਉਹਨਾਂ ਨੂੰ ਵੀ ਨੋਟਿਸ ਜਾਰੀ ਕਰੋਗੇ ਤੁਸੀਂ? ਚੰਨੀ ਜੀ ਨੂੰ ਨੋਟਿਸ ਕਰ ਰਹੇ ਹੋ?
ਨਹੀਂ, ਉਹਨਾਂ ਦਾ ਮੂੰਹ ਤੇ ਬਣਿਆ ਸੀਗਾ ਕਿ ਇਹਨੇ ਤੇ ਕੰਮ ਖਰਾਬ ਕਰਤਾ ਆ ਕੇ ਸਾਰਾ ਮੇਰਾ ਇੱਥੇ। ਲੇਕਿਨ ਉਹ ਠੀਕ ਹੈ ਕਿ ਤੁਹਾਡਾ ਮੂੰਹ ਬਣਿਆ ਕਿ ਤੁਸੀਂ ਫੀਲ ਕੀਤਾ ਕੰਮ ਖਰਾਬ ਕੀਤਾ, ਲੇਕਿਨ ਕੰਮ ਦੀ ਗੱਲ ਤੇ ਉਹ ਸੀ ਨਾ ਜਿਹਦੇ ਕਿ ਮਹਿਲਾਵਾਂ 'ਚ ਖੜਦੇ ਜਾ ਕੇ ਕਿ ਤੁਸੀਂ ਇਹ ਗਲਤ ਸ਼ਬਦਾਵਲੀ ਕਰ ਰਹੇ ਹੋ। ਐਜ਼ ਏ ਮਹਿਲਾਵਾਂ ਮੈਂ ਆਪਣੇ ਏਰੀਆ ਦੇ ਲਈ ਜਾਂ ਮੈਂ ਆਪਣੇ ਪੂਰੇ ਪੰਜਾਬ ਦੀ ਮਹਿਲਾਵਾਂ ਦੇ ਖਿਲਾਫ ਇਹ ਨਹੀਂ ਸੁਣਨਾ ਚਾਹੁੰਦੀ। ਅਸੀਂ ਇਹ ਨੋਟਿਸ ਜਾਰੀ ਕੀਤਾ ਔਰ ਇਸ ਤੋਂ ਬਾਅਦ ਅਗਰ ਇਹ ਪੰਡਤਾਂ ਨੂੰ ਲੈ ਕੇ, ਜੱਟਾਂ ਨੂੰ ਲੈ ਕੇ ਇਹੋ ਜਿਹੀ ਸ਼ਬਦਾਵਲੀ ਵਰਤੀ ਹੈ, ਕੱਲ੍ਹ ਨੂੰ ਇਹ ਕੀ ਦਰਸਾਉਣਾ ਚਾਹੁੰਦੇ ਨੇ? ਸਟੇਟ ਦੇ ਅੰਦਰ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ। ਅਗਰ ਇਹ ਅਮਨ ਸ਼ਾਂਤੀ ਭੰਗ ਹੁੰਦੀ ਹੈ ਜਾਂ ਇਹ ਸਮਾਜ ਉੱਤੇ ਉੱਠਦਾ ਹੈ, ਪੰਜਾਬ ਦੀ ਪੂਰੀ ਮਹਿਲਾਵਾਂ ਸੜਕ ਦੇ ਉੱਤੇ ਉਤਰਦੀਆਂ ਨੇ ਚੰਨੀ ਸਾਹਿਬ ਦੇ ਲਈ, ਇਹ ਸ਼ਾਂਤੀ ਭੰਗ ਕਰਨ ਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਚੰਨੀ ਸਾਹਿਬ ਨੇ, ਦੂਜਾ Amrita Warring ਜਿਹੜੇ ਚੁੱਪ ਰਹੇ ਇਸ ਦੇ ਉੱਤੇ।
ਤੁਸੀਂ ਨੋਟਿਸ ਜਿਹੜਾ ਭੇਜ ਰਹੇ ਹੋ, ਉਹ 'ਚ ਕੀ ਕਹਿ ਰਹੇ ਹੋਗੇ ਹੋ?
ਉਸ ਦੇ ਉੱਤੇ ਕਿ ਕੱਲ ਤੱਕ ਆ ਕੇ ਚੰਨੀ ਸਾਹਿਬ ਜਿਹੜੇ ਨੇ ਇੱਥੇ ਸਾਨੂੰ ਜਵਾਬ ਦੇਣ ਇਸ ਚੀਜ਼ ਦਾ, ਸ਼ੋ ਕਾਜ਼ ਨੋਟਿਸ ਦਾ ਜਵਾਬ ਦੇਣ ਇਸ ਚੀਜ਼ ਦੇ ਉੱਤੇ। ਅਗਰ ਉਹ ਜਵਾਬ ਨਹੀਂ ਦਿੰਦੇ ਜਾਂ ਆਪ ਪਰਸਨਲੀ ਆ ਕੇ ਨਹੀਂ ਇਸ ਚੀਜ਼ ਦੇ ਉੱਤੇ ਦਾ ਪੂਰਾ ਜਵਾਬ ਦਿੰਦੇ ਜਾਂ ਐਕਸਪਲੇਨ ਕਰਦੇ ਇਸ ਚੀਜ਼ ਨੂੰ, ਫਿਰ ਅਸੀਂ ਉਹਦੇ ਉੱਤੇ ਦੇਖਦੇ ਹਾਂ ਕਿ ਕਿਹੜੇ ਲੀਗਲੀ ਧਾਰਾ ਲਾ ਕੇ ਉਹਨਾਂ ਦੇ ਉੱਤੇ FIR ਤੱਕ ਹੋ ਸਕਦੀ ਹੈ।
ਤੇ Amrita Warring ਵੀ ਲਾਗੇ ਖੜੇ ਸੀਗੇ, ਤੇ ਕੀ ਲੱਗਦਾ ਉਹਨਾਂ ਨੂੰ ਵੀ ਪਾਰਟੀ ਬਣਾਇਆ ਜਾ ਸਕਦਾ ਹੈ?
ਦੇਖਦੇ ਹਾਂ, ਮੈਂ ਵੀ ਇਸ ਦੇ ਬਾਰੇ ਵੀ ਅਸੀਂ ਪੂਰਾ ਵਿਚਾਰ ਕਰ ਰਹੇ ਹਾਂ, ਕਿਉਂਕਿ ਜਦੋਂ ਮਹਿਲਾਵਾਂ ਦੀ ਇੱਜ਼ਤ ਦਾ ਸਵਾਲ ਆਇਆ, Amrita Warring ਚੁੱਪ ਰਹੇ ਨੇ, ਲੇਕਿਨ ਵੋਟਾਂ ਦੇ ਟਾਈਮ ਤੇ ਜਾ ਕੇ ਸਭ ਦੇ ਗੋਡੀ ਹੱਥ ਲਾਉਂਦੇ ਹੋ, ਪੈਰਾਂ ਨੂੰ ਹੱਥ ਲਾਉਂਦੇ ਹੋ ਮਹਿਲਾਵਾਂ ਦੇ ਜਾ ਕੇ, ਕਿਸ ਹਿੰਮਤ ਨਾਲ, ਜੋ ਤੁਸੀਂ ਉਹਨਾਂ ਦੀ ਇੱਜ਼ਤ ਲਈ ਨਹੀਂ ਖੜਨਾ ਬਿਲਕੁਲ ਵੀ ਉਸ ਦੇ ਉੱਤੇ? ਅਸੀਂ ਸੋਚ ਰਹੇ ਇਹਦੇ ਬਾਰੇ ਵੀ।
ਪਹਿਲਾਂ ਵੀ ਜਦੋਂ ਠੋਡੀ ਨੂੰ ਹੱਥ ਲਗਾਇਆ ਸੀ, ਉਸ ਤੋਂ ਬਾਅਦ ਚੰਨੀ ਸਾਹਿਬ ਨੇ ਕਿਹਾ ਕਿ ਇਹਦਾ ਮਤਲਬ ਇਹ ਨਹੀਂ ਸੀਗਾ, ਆਪਾਂ ਵੀ ਨੋਟਿਸ ਜਾਰੀ ਕੀਤਾ ਸੀਗਾ। ਕਿ ਇਸ ਵਾਰ ਕਾਰਵਾਈ ਜਿਹੜੀ ਹੈਗੀ, ਜੇ ਮਹਿਲਾ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਜਿਹੜੇ ਬਿਆਨ ਹੁੰਦੇ ਨੇ, ਉਹਨਾਂ ਦਾ ਜਵਾਬ ਹੁੰਦਾ ਆ, ਉਹ ਮੰਨਿਆ ਜਾਂਦਾ। ਕਿ ਇਸ ਵਾਰ ਕੋਈ ਲੱਗਦਾ ਕਿ ਇਦਾਂ ਦੀ ਗੱਲ ਆਏਗੀ?
ਕਿਸ ਕਰਕੇ ਮੰਨ ਜਾਂਦੇ? ਕਿਉਂਕਿ ਇਹ ਤਾਂ ਇਹਨਾਂ ਦੀ ਪੁਰਾਣੀ ਆਦਤ ਹੈ, ਹਰ ਵਾਰੀ ਕਿਸੇ ਨਾ ਕਿਸੇ ਨੂੰ ਮਨਾ ਕੇ, ਕਿਸੇ ਦੇ ਕੋਲ ਜਾ ਕੇ ਉਹਨਾਂ ਦੇ ਪੈਰੀਂ ਹੱਥ ਪਾ ਕੇ ਕਿ ਮੇਰੇ ਜਿਹੜੇ ਨੇ ਮੇਰੇ ਹੱਕ ਦੇ ਵਿੱਚ ਕੋਈ ਬਿਆਨ ਦੇ ਦਿਓ। ਇਹ ਤਾਂ ਨਹੀਂ, ਪਰ ਇਸ ਵਾਰ ਮਹਿਲਾ ਕਮਿਸ਼ਨ ਇਸ ਚੀਜ਼ ਨੂੰ ਨਹੀਂ ਮੰਨੇਗਾ।
ਮਹਿਲਾ ਕਮਿਸ਼ਨ ਦਾ ਸਪਸ਼ਟ ਕਰਨਾ ਕਿ ਅਗਰ ਕੱਲ ਤੱਕ ਜਵਾਬ ਨਹੀਂ ਦਿੰਦੇ ਤਾਂ ਡੀਜੀਪੀ ਸਾਹਿਬ ਨੂੰ ਲੈਟਰ ਲਿਖ ਕੇ ਕਾਰਵਾਈ ਲਈ ਕਿਹਾ ਜਾਵੇਗਾ। ਕੈਮਰਾ ਪਰਸਨ ਤਰਜਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ।